ਲਓ ਜੀ, ਅੱਜ ਆ ਤਿੰਨ ਨਵੀਆਂ ਤੇ ਖਾਸ ਸੁਣ ਲਓ। ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਮੈਂ ਹਾਂ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਮਿੱਤਰ ਪਿਆਰਿਓ, ਪਹਿਲੀ ਵੱਡੀ ਖਬਰ ਅੱਜ ਫੇਰ ਉਹ ਥਾਰ ਵਾਲੀ ਬੀਬੀ ਬਾਰੇ ਆਈ ਹੈ, ਜਿਹੜੀ ਉਹ ਪੁਲਿਸ ਵਾਲੀ ਕਾਂਸਟੇਬਲ ਜਿਹੜੀ ਬਠਿੰਡੇ ਦੇ ਵਿੱਚ ਫੜੀ ਗਈ ਸੀ। ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ, ਕਿਉਂਕਿ ਵੱਡਾ ਝਟਕਾ ਉਸ ਨੂੰ ਅੱਜ ਅਦਾਲਤ ਨੇ ਦਿੱਤਾ ਹੈ ਤੇ ਹੁਣ ਉਹ ਕੀ ਕਰੇਗੀ ਉਹਦੇ ਬਾਰੇ ਤੁਸੀਂ ਸੋਚਣਾ ਹੈ। ਦੂਜੀ ਵੱਡੀ ਖਬਰ ਹੈ ਕਿ ਚਰਨਜੀਤ ਚੰਨੀ ਨੇ ਕੇਜਰੀਵਾਲ ਨੂੰ ਬਹੁਤ ਵੱਡੀ ਧਮਕੀ ਦਿੱਤੀ ਹੈ, ਸੁਣ ਕੇ ਤੁਸੀਂ ਵੀ ਲਾਜ਼ਮੀ ਹੈਰਾਨ ਹੋ ਜਾਓਗੇ। ਤੇ ਤੀਜੀ ਵੱਡੀ ਖਬਰ ਹੈ, ਭਗਵੰਤ ਮਾਨ ਸਾਹਿਬ ਨੇ ਆਪਣੀ ਹੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਨੂੰ ਚੰਗਾ ਰੱਜ ਕੇ ਠਿੱਠ ਕੀਤਾ ਅੱਜ। ਕਿਵੇਂ ਠਿੱਠ ਕੀਤਾ ਹੈ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ, ਇਹ ਵੀ ਗੱਲ ਸੁਣਨ ਵਾਲੀ ਹੈ, ਗੌਰ ਨਾਲ ਸੁਣਿਓ। ਆਪਣਾ ਕੀਮਤੀ ਵਿਚਾਰ ਤਿੰਨਾਂ ਬਾਰੇ ਲਿਖਿਓ ਤੇ ਮਿੱਤਰ ਪਿਆਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਵਾਲਾ ਜਿਹੜਾ ਘੰਟੀ ਵਾਲਾ ਬਟਨ ਹੈ ਉਹ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਸਭ ਤੋਂ ਪਹਿਲਾਂ ਕੀਮਤੀ ਜਾਣਕਾਰੀਆਂ ਪਹੁੰਚਦੀਆਂ ਰਹਿਣ। ਮਿੱਤਰ ਪਿਆਰਿਓ, ਜਿਹੜੀ ਥਾਰ ਵਾਲੀ ਬੀਬੀ ਜਿਹੜੀ ਚਿੱਟੇ ਸਮੇਤ ਬਠਿੰਡਾ ਪੁਲਿਸ ਨੇ ਫੜੀ ਸੀ, ਜਿਹੜੀ ਪੁਲਿਸ ਦੇ ਵਿੱਚ ਕਾਂਸਟੇਬਲ ਸੀ, ਅੱਜ ਉਹਦੇ ਬਾਰੇ ਵੱਡਾ ਫੈਸਲਾ ਆਇਆ ਤੇ ਅਦਾਲਤ ਨੇ ਵੱਡਾ ਝਟਕਾ ਉਹਨੂੰ ਦਿੱਤਾ। ਕੀ ਫੈਸਲਾ ਆਇਆ? ਪਹਿਲਾਂ ਜਦੋਂ ਉਹ ਚਿੱਟੇ ਸਮੇਤ ਫੜੀ ਸੀ ਤਾਂ ਉਦੋਂ ਜਦੋਂ ਉਹਨੇ ਜ਼ਮਾਨਤ ਲਾਈ ਅਦਾਲਤ ਦੇ ਵਿੱਚ ਤਾਂ ਜ਼ਮਾਨਤ ਮਨਜ਼ੂਰ ਹੋ ਗਈ ਸੀ ਤੇ ਅਜੇ ਲੋਕ ਤਾਂ ਗੱਲਾਂ ਹੀ ਕਰੀ ਜਾਂਦੇ ਸੀ ਵੀ ਬੀਬੀ ਦਾ ਘਰ ਕਦੋਂ ਢਾਓਗੇ, ਆਹ ਕਦੋਂ ਕਰੋਗੇ, ਤੇ ਬੀਬੀ ਬਾਹਰ ਆ ਕੇ ਵੀ ਮੌਜਾਂ ਮਾਰਨ ਲੱਗ ਪਈ। ਤੇ ਹੁਣ ਜਦੋਂ ਵਿਜੀਲੈਂਸ ਨੇ ਉਹਨੂੰ ਫੜਿਆ ਤਾਂ ਹੁਣ ਫਿਰ ਜਦੋਂ ਉਹਨੇ ਜ਼ਮਾਨਤ ਅਦਾਲਤ ਦੇ ਵਿੱਚ ਲਾਈ ਹੈ ਤਾਂ ਅਦਾਲਤ ਨੇ ਜ਼ਮਾਨਤ ਰੱਦ ਕਰ ਦਿੱਤੀ ਹੈ, ਬੀਬੀ ਦੀ ਜ਼ਮਾਨਤ ਨਹੀਂ ਕੀਤੀ ਤੇ ਹੁਣ ਬੀਬੀ ਜੇਲ੍ਹ 'ਚ ਹੀ ਰਹੇਗੀ। ਇਸ ਥਾਰ ਵਾਲੀ ਬੀਬੀ ਬਾਰੇ ਪਹਿਲੇ ਦਿਨ ਤੋਂ ਕੁਝ ਵੱਡੇ ਸਵਾਲ ਉੱਠ ਰਹੇ ਨੇ, ਲੋਕ ਪੁੱਛ ਰਹੇ ਨੇ। ਪਹਿਲਾ ਸਵਾਲ ਇਹ ਸੀ ਕਿ ਪੁਲਿਸ ਜਦੋਂ ਵੀ ਕਿਸੇ ਚਿੱਟੇ ਵਾਲੇ ਨੂੰ ਫੜਦੀ ਹੈ ਤਾਂ ਉਹਦੇ ਉੱਪਰ ਪੁਲਿਸ ਫਿਰ ਬਹੁਤ ਵੱਡੇ ਖੁਲਾਸੇ ਕਰਦੀ ਹੁੰਦੀ ਹੈ, ਪ੍ਰੈਸ ਕਾਨਫਰੰਸਾਂ ਕਰਦੀ ਹੈ, ਫਿਰ ਪੁਲਿਸ ਦੋ ਤਿੰਨਾਂ ਦਿਨਾਂ ਬਾਅਦ ਮੀਡੀਆ ਅੱਗੇ ਆ ਕੇ ਦੱਸਦੀ ਹੁੰਦੀ ਹੈ ਵੀ ਇਹ ਫਲਾਣੀ ਥਾਂ ਤੋਂ ਚਿੱਟਾ ਲਿਆਉਂਦੇ ਸੀ, ਫਲਾਣਿਆਂ ਨੂੰ ਸਪਲਾਈ ਕਰਦੇ ਸੀ, ਇਹਨਾਂ ਇਹਨਾਂ ਨਾਲ ਇਹਦੇ ਲਿੰਕ ਸੀ, ਕਰਦੇ ਹੁੰਦੇ ਨਾ। ਪਰ ਜਦੋਂ ਇਹ ਥਾਰ ਵਾਲੀ ਮਹਿਲਾ ਕਾਂਸਟੇਬਲ ਬੀਬੀ ਫੜੀ ਸੀ ਤਾਂ ਪੁਲਿਸ ਨੇ ਇੱਕ ਵੀ ਪ੍ਰੈਸ ਕਾਨਫਰੰਸ ਕਰਨੀ ਤਾਂ ਦੂਰ ਦੀ ਗੱਲ, ਮੀਡੀਆ ਨੂੰ ਇਹ ਦੱਸਣਾ ਤਾਂ ਦੂਰ ਦੀ ਗੱਲ ਵੀ ਉਹ ਲੈ ਕੇ ਕਿੱਥੋਂ ਆਉਂਦੀ ਸੀ ਤੇ ਪਹੁੰਚਾਉਂਦੀ ਕਿੱਥੇ ਸੀ, ਕਿਹਨਾਂ ਨਾਲ ਉਹਦੇ ਲਿੰਕ ਸੀ, ਇਹ ਦੱਸਣਾ ਤਾਂ ਦੂਰ ਦੀ ਗੱਲ। ਜਦੋਂ ਮੀਡੀਆ ਨੇ ਆਪ ਪੁੱਛਿਆ ਵੀ ਭਾਈ ਕੀ ਮਿਲਿਆ ਉਹਦੇ ਕੋਲੋਂ, ਤਾਂ ਪੁਲਿਸ ਅਫਸਰ ਨੇ ਕਹਿਤਾ ਸੀਗਾ ਵੀ ਅਸੀਂ ਇਹ ਗੱਲਾਂ ਬਾਹਰ ਨਹੀਂ ਦੱਸ ਸਕਦੇ, ਮੀਡੀਆ 'ਚ ਨਹੀਂ ਕਰ ਸਕਦੇ।
ਤਾਂ ਉਸ ਤੋਂ ਬਾਅਦ ਉਹਦੀ ਜ਼ਮਾਨਤ ਹੋ ਗਈ ਸੀ। ਉਸ ਤੋਂ ਬਾਅਦ ਫਿਰ ਭਾਈ ਵਿਜੀਲੈਂਸ ਨੇ ਉਹਨੂੰ ਫੜਿਆ। ਵਿਜੀਲੈਂਸ ਨੇ ਪਿੰਡ ਬਾਦਲ ਤੋਂ ਫੜਿਆ ਸੀ, ਜਦੋਂ ਉਹ ਇੱਕ ਗਾਇਕਾ ਦੀ ਭੈਣ ਦੇ ਘਰ ਦੇ ਵਿੱਚ ਸੀ, ਤੁਸੀਂ ਸਾਰੇ ਜਾਣਦੇ ਹੋ। ਤਾਂ ਉਸ ਤੋਂ ਬਾਅਦ ਫਿਰ ਹੁਣ ਉਹਨੇ ਫਿਰ ਜ਼ਮਾਨਤ ਲਈ ਅਰਜ਼ੀ ਲਾਈ, ਪਰ ਅਦਾਲਤ ਨੇ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਹੁਣ ਅਜੇ ਬੀਬੀ ਜੇਲ੍ਹ ਦਾ ਆਨੰਦ ਹੀ ਮਾਣੇਗੀ। ਵੈਸੇ ਸਿਮਰਜੋਤ ਮੱਕੜ ਨੇ ਜਿਹੜੀ ਉਹਦੀ ਇੰਟਰਵਿਊ ਕੀਤੀ ਸੀ, ਉਹ ਬੜੀ ਚਰਚਾ 'ਚ ਰਹੀ ਤੇ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਕਹਿੰਦੇ ਰਹੇ ਵੀ ਬੀਬੀ ਨੇ ਐਸੀਆਂ ਗੱਲਾਂ ਬੋਲਤੀਆਂ ਜਿਹਦੇ ਕਾਰਨ ਆਪ ਹੀ ਆਪ ਬੈਲ ਮੁਝੇ ਮਾਰ ਵਾਲੀ ਗੱਲ ਉਹਨੇ ਕੀਤੀ। ਖੈਰ, ਅਗਲੀ ਵੱਡੀ ਖਬਰ ਹੈ ਕਿ ਅੱਜ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ। ਇੱਥੋਂ ਤੱਕ ਕਹਿਤਾ ਕਿ ਇਹ ਜਿਹੜੇ ਆਮ ਆਦਮੀ ਪਾਰਟੀ ਵਾਲੇ ਨੇ, ਜਿੱਦਣ ਸਾਡੀ ਕਾਂਗਰਸ ਦੀ ਸਰਕਾਰ ਆ ਗਈ, ਮੈਂ ਇਹਨਾਂ ਦੇ ਨਾਸਾਂ ਤੇ ਬੂਥੇ ਭੰਨੂਗਾ। ਔਰ ਸਿੱਧਾ ਕੇਜਰੀਵਾਲ ਦਾ ਨਾਂ ਲੈ ਕੇ ਚਰਨਜੀਤ ਚੰਨੀ ਨੇ ਕਿਹਾ, ਕਹਿੰਦਾ ਮੈਂ ਇਹਦੇ ਪਜਾਮੇ 'ਚ ਚੂਹੇ ਛੱਡੂੰਗਾ। ਹੁਣ ਤੁਸੀਂ ਦੱਸੋ, ਕੀ ਚਰਨਜੀਤ ਚੰਨੀ ਇਹ ਗੱਲ ਠੀਕ ਬੋਲ ਰਹੇ ਨੇ? ਕੀ ਚਰਨਜੀਤ ਚੰਨੀ ਇਹ ਕਰਨਗੇ? ਕੀ ਚਰਨਜੀਤ ਚੰਨੀ ਦੀਆਂ ਇਹ ਗੱਲਾਂ ਵਾਜਬ ਨੇ? ਕੀ ਪੰਜਾਬ ਦੇ ਲੋਕ ਇਹ ਦੇਖਣਾ ਚਾਹੁੰਦੇ ਨੇ? ਦੇਖੋ ਯਾਰ, ਸਿੱਧੀ ਤੇ ਸਾਫ਼ ਗੱਲ ਹੈ, ਸਾਰੀਆਂ ਪਾਰਟੀਆਂ ਦੀਆਂ ਸਰਕਾਰਾਂ ਹੁਣ ਤੱਕ ਰਹੀਆਂ, ਪੰਜਾਬ ਦੇ ਲੋਕਾਂ ਦੀ ਚੱਕਵੀਂ ਸੋਚ ਬਣਾਈ ਗਈ ਤੇ ਚੱਕਵੇਂਪਣ ਦਾ ਫਾਇਦਾ ਉਠਾਇਆ ਗਿਆ। ਇਹ ਨਹੀਂ ਕਹਿੰਦੀਆਂ ਪਾਰਟੀਆਂ ਕਿ ਜੇ ਸਾਡੀ ਸਰਕਾਰ ਆ ਗਈ ਤਾਂ ਅਸੀਂ ਪੰਜਾਬ 'ਚ ਇੱਕ ਵੀ ਬੇਰੁਜ਼ਗਾਰ ਨਹੀਂ ਰਹਿਣ ਦਿਆਂਗੇ, ਸਾਰੇ ਕਿਸਾਨਾਂ ਦੇ ਕਰਜ਼ੇ ਖਤਮ, ਸਾਰੇ ਮਜ਼ਦੂਰਾਂ ਦੇ ਕਰਜ਼ੇ ਖਤਮ, ਸਾਰੇ ਕੱਚੇ ਮੁਲਾਜ਼ਮ ਪੱਕੇ। ਇਹ ਨਹੀਂ ਕਹਿੰਦੇ। ਇਹੋ ਜਿਹੀਆਂ ਚੱਕਵੀਆਂ ਗੱਲਾਂ ਕਰਦੇ ਨੇ ਵੀ ਅਸੀਂ ਜਿਵੇਂ ਪਹਿਲਾਂ ਕੈਪਟਨ ਅਮਰਿੰਦਰ ਕਹਿੰਦਾ ਹੁੰਦਾ ਸੀ, ਮੈਂ ਖੂੰਡੇ ਨੂੰ ਤੇਲ ਲਾਇਆ, ਸਾਡੀ ਸਰਕਾਰ ਆ ਗਈ ਤਾਂ ਖੂੰਡੇ ਨਾਲ ਸਿੱਧੇ ਕਰ ਦਿਆਂਗੇ। ਭਗਵੰਤ ਮਾਨ ਹੋਰੀ ਸਰਕਾਰ ਬਣਨ ਤੋਂ ਪਹਿਲਾਂ ਇਹੋ ਜਿਹੀਆਂ ਗੱਲਾਂ ਕਰਦੇ ਰਹੇ ਕਿ ਅਸੀਂ ਜਦੋਂ ਆ ਗਏ, ਸੁਖਬੀਰ ਬਾਦਲ ਹੋਰਾਂ ਦਾ ਜਿਹੜਾ ਸੁੱਖ ਵਿਲਾਸ ਹੋਟਲ ਹੈ ਉਹਨੂੰ ਅਸੀਂ ਸਰਕਾਰੀ ਕਰ ਦਿਆਂਗੇ, ਇਹਨਾਂ ਦੀਆਂ ਜਿਹੜੀਆਂ ਬੱਸਾਂ ਨੇ ਉਹਨਾਂ ਤੇ ਵੱਡੇ ਐਕਸ਼ਨ ਕਰਾਂਗੇ, ਰਾਜੇ ਵੜਿੰਗ ਹੋਰਾਂ ਨੇ ਬੱਸਾਂ ਦੀਆਂ ਬਾਡੀਆਂ ਉੱਥੋਂ ਲਵਾਈਆਂ ਸੀ, ਉਹਦੇ ਤੇ ਸਖਤ ਕਾਰਵਾਈ ਕਰਾਂਗੇ। ਇਹ ਗੱਲਾਂ ਆਮ ਆਦਮੀ ਪਾਰਟੀ ਭਗਵੰਤ ਮਾਨ ਸਾਹਿਬ ਹੋਰੀ ਕਹਿੰਦੇ ਰਹੇ, ਪਰ ਇਹ ਕੀਤੀਆਂ ਗਈਆਂ ਕੀ? ਰਾਜਾ ਵੜਿੰਗ ਤੇ ਕੋਈ ਕਾਰਵਾਈ ਹੋਈ, ਸੁਖਬੀਰ ਬਾਦਲ ਤੇ ਹੋਈ, ਚੰਨੀ ਤੇ ਹੋਈ, ਕਿਸੇ ਤੇ ਵੀ ਹੋਈ? ਫਿਰ ਇਹ ਕਾਹਤੋਂ ਕੀਤੀਆਂ ਜਾਂਦੀਆਂ? ਆਪਣੀ ਸਾਰਿਆਂ ਦੀ ਸੋਚ, ਗੁੱਸਾ ਨਾ ਕਰਿਓ, ਇਦਾਂ ਦੀ ਆਪਾਂ ਹੈਗੇ ਥੋੜੇ ਚੱਕਵੇਂ ਔਰ ਆਪਾਂ ਫੁਕਰਨੀਆਂ ਫੁਕਰੀਆਂ ਮਾਰਨੀਆਂ ਤੇ ਸੁਣਨੀਆਂ ਬੜੀਆਂ ਪਸੰਦ ਆਪਾਂ ਨੂੰ। ਇਸੇ ਕਰਕੇ ਇਹ ਲੀਡਰ, ਇਹ ਰਾਜਨੇਤਾ, ਇਹ ਵੋਟ ਰਾਜਨੇਤਾ ਆਪਾਂ ਨੂੰ ਸਹੂਲਤਾਂ ਦੇਣ ਦੀ ਗੱਲ ਕਰਨ ਦੀ ਬਜਾਏ ਚੱਕਵੀਆਂ ਗੱਲਾਂ ਕਰਕੇ ਤੇ ਭਰਮਾਉਂਦੇ ਨੇ ਤੇ ਆਪਾਂ ਉਸ ਚੀਜ਼ ਦੇ ਵਿੱਚ ਆ ਜਾਂਦੇ ਆ। ਸੋ ਮਿੱਤਰ ਪਿਆਰਿਓ, ਮੇਰੀ ਬੇਨਤੀ ਇਹ ਆ ਕਿ ਚਰਨਜੀਤ ਚੰਨੀ ਸਾਹਿਬ ਨੇ ਵੀ ਅੱਜ ਉਦਾਂ ਦੀਆਂ ਚੱਕਵੀਆਂ ਗੱਲਾਂ ਕੀਤੀਆਂ ਨੇ, ਰਾਜੇ ਵੜਿੰਗ ਨੇ ਵੀ ਅੱਜ ਗੱਲਾਂ ਬਹੁਤ ਵੱਡੀਆਂ ਕੀਤੀਆਂ ਨੇ। ਉਹ ਰਾਜ ਇਹਨਾਂ ਦਾ ਵੀ ਵੇਖਿਆ ਹੋਇਆ, ਰਾਜ ਸੁਖਬੀਰ ਦਾ ਵੀ ਦੇਖਿਆ ਹੋਇਆ, ਰਾਜ ਹੁਣ ਇਹ ਆਮ ਆਦਮੀ ਪਾਰਟੀ ਵਾਲੇ ਜਿਹੜੇ ਸਮਝਦੇ ਸੀ ਆਪਦੇ ਆਪ ਨੂੰ, ਇਹਨਾਂ ਦਾ ਵੀ ਆਪਾਂ ਦੇਖ ਲਿਆ। ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਸਾਬਤ ਹੋਏ ਨੇ ਤੇ ਪਿਛਲਿਆਂ ਨਾਲੋਂ ਅਗਲਾ ਵੱਟਾ ਥੋੜਾ ਜਿਹਾ ਵੱਡਾ ਹੀ ਨਜ਼ਰ ਆਇਆ। ਸੋ ਤੁਸੀਂ ਇਹਦੇ ਬਾਰੇ ਆਪਣਾ ਕਮੈਂਟ ਲਿਖਿਓ, ਆਪਣਾ ਵਿਚਾਰ ਲਿਖਿਓ, ਕੀ ਚੂਹੇ ਛੱਡਣਗੇ ਚੰਨੀ ਸਾਹਿਬ ਕੇਜਰੀਵਾਲ ਨੂੰ? ਵੇਖੋ ਮਿੱਤਰੋ, ਸਾਰਿਆਂ ਦੀ ਨਾਨੀ ਦੋਹਤੀ ਇੱਕੋ ਹੀ ਆ, ਐਵੇਂ ਨਾ ਆਪਾਂ ਭੁਲੇਖਿਆਂ 'ਚ ਪਈਏ। ਅਗਲੀ ਖਬਰ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈ ਪੰਜਾਬ ਦੇ ਅਮਨ ਅਰੋੜਾ ਤੇ ਨਾਲੇ ਕੈਬਨਿਟ ਮੰਤਰੀ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਠਿੱਠ ਕੀਤਾ। ਠਿੱਠ ਕੀਤਾ ਕਿਵੇਂ ਠਿੱਠ ਕੀਤਾ ਹੈ ਮਿੱਤਰੋ? ਅੱਜ ਸੰਗਰੂਰ ਦੇ ਵਿੱਚ ਇੱਕ ਰੈਲੀ ਸੀ, ਉੱਥੇ ਮੁੱਖ ਮੰਤਰੀ ਭਗਵੰਤ ਮਾਨ ਵੀ ਸੀ, ਕੈਬਨਿਟ ਦੇ ਕਿੰਨੇ ਸਾਰੇ ਮੰਤਰੀ ਸੀ, ਆਮ ਆਦਮੀ ਪਾਰਟੀ ਦੇ ਵੱਡੇ ਆਗੂ ਸੀ, ਸਟੇਜ ਤੇ ਸਾਰੇ ਲਾਈਨਵਾਰ ਬੈਠੇ ਸੀ। ਭਗਵੰਤ ਮਾਨ ਨੂੰ ਜਦੋਂ ਸਟੇਜ ਸੈਕਟਰੀ ਨੇ ਕਿਹਾ ਕਿ ਉਹ ਭਾਸ਼ਣ ਕਰਨਗੇ, ਤਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਸਟੇਜ ਤੇ ਆਉਂਦੇ ਨੇ, ਆ ਕੇ ਉਹ ਸਾਰਿਆਂ ਦੀਆਂ ਤਾਰੀਫਾਂ ਕਰਦੇ ਨਾਂ ਲੈ ਲੈ ਕੇ। ਜਿਹੜੇ ਇਕੱਲੇ ਐਮਐਲਏ ਆ ਉਹਨਾਂ ਦੀਆਂ ਵੀ ਤਾਰੀਫਾਂ ਕਰਦੇ ਆ, ਔਰ ਜਿਹੜੇ ਆਮ ਆਦਮੀ ਪਾਰਟੀ ਦੇ ਵਾਈਸ ਪ੍ਰਧਾਨ ਹੈ ਸ਼ੈਰੀ ਕਲਸੀ, ਮੁੱਖ ਮੰਤਰੀ ਉਹਦਾ ਵੀ ਨਾਂ ਲੈ ਕੇ ਉਹਦੀਆਂ ਤਾਰੀਫਾਂ ਕਰਦੇ ਆ। ਪਰ ਇੱਕੋ ਨਾਂ ਜਿਹੜਾ ਉਹਨਾਂ ਦੇ ਨਾਲ ਦੀ ਕੁਰਸੀ ਤੇ ਬੈਠਾ ਸੀ, ਉਹਦਾ ਨਾਂ ਤੱਕ ਨਹੀਂ ਲਿਆ, ਨਾਂ ਤੱਕ ਨਹੀਂ ਲਿਆ। ਕੌਣ? ਅਮਨ ਅਰੋੜਾ, ਕੈਬਨਿਟ ਮੰਤਰੀ ਵੀ ਹੈ, ਆਮ ਆਦਮੀ ਪਾਰਟੀ ਦਾ ਪ੍ਰਧਾਨ ਵੀ ਹੈ। ਹੁਣ ਤੁਸੀਂ ਦੱਸੋ ਕਿ ਇਹ ਗੱਲ ਛੋਟੀ ਹੈ ਕਿ ਉਸ ਤੋਂ ਹੇਠਾਂ ਵਾਲਿਆਂ ਦੇ ਸਾਰਿਆਂ ਦੇ ਨਾਂ ਲਏ, ਤਾਰੀਫਾਂ ਕੀਤੀਆਂ, ਪਰ ਉਹਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਨਾਂ ਤੱਕ ਨਹੀਂ ਲਿਆ, ਉਹ ਵੇਖਦੇ ਰਹਿ ਗਏ। ਹੁਣ ਬਹੁਤ ਸਾਰੇ ਵੀਰ ਇਹ ਕਹਿਣਗੇ ਵੀ ਭੁਲੇਖੇ 'ਚ ਵੀ ਹੋ ਸਕਦਾ ਯਾਰ, ਸੁੱਤੇ ਸਿੱਧ ਰਹਿ ਸਕਦਾ, ਇਹ ਕਿੱਡੀ ਕੁ ਗੱਲ ਹੈ, ਮੀਡੀਆ ਨੂੰ ਕਿਉਂ ਚੁੱਕ ਰਿਹਾ? ਹਾਂ, ਇਹ ਮੀਡੀਆ ਦੇ ਵਿੱਚ ਅੱਜ ਵੱਡਾ ਮੁੱਦਾ ਬਣਿਆ ਹੋਇਆ। ਮਿੱਤਰੋ, ਇਹ ਗੱਲਾਂ ਐਵੇਂ ਨਹੀਂ ਜੇ ਹੁੰਦੀਆਂ। ਮੁੱਖ ਮੰਤਰੀ ਭਗਵੰਤ ਮਾਨ ਬੜੇ ਤੇਜ਼ ਤਰਾਰ ਨੇ, ਗੱਲ ਉਹਨਾਂ ਨੂੰ ਐ ਫੁਰਦੀ ਹੈ ਜਿਵੇਂ ਚਿਰਾ ਪੂੰਜੀ ਦੇ ਵਿੱਚ ਮਤਲਬ ਰੋਜ਼ ਮੀਂਹ ਪੈਂਦਾ।
ਪਰ ਜਾਪਦਾ ਇੰਜ ਕਿ ਉਹਨਾਂ ਜਾਣ ਕੇ ਨਾ ਛੱਡਿਆ। ਹੁਣ ਜਾਣ ਕੇ ਕਿਉਂ ਛੱਡਿਆ ਹੋ ਸਕਦਾ? ਦੇਖੋ ਯਾਰ, ਆਮ ਆਦਮੀ ਪਾਰਟੀ 'ਚ ਵੀ ਸਭ ਅੱਛਾ ਨਹੀਂ ਜੇ ਚੱਲ ਰਿਹਾ, ਬੜਾ ਕੁਛ ਗੜਬੜ ਚੌਥ ਹੈ। ਆਮ ਆਦਮੀ ਪਾਰਟੀ ਦੇ ਵਿੱਚ ਵੀ ਅੰਦਰ ਖਾਤੇ ਧੜੇ ਬਣ ਰਹੇ ਨੇ, ਬਣ ਚੁੱਕੇ ਨੇ, ਲਾਗ ਡਾਟਾਂ ਨੇ ਹੈਗੀਆਂ ਸਾਰੀਆਂ ਪਾਰਟੀਆਂ 'ਚ। ਕਾਂਗਰਸ 'ਚ ਵੀ ਇਹੋ ਹਾਲ ਹੈ। ਅਕਾਲੀ ਦਲ ਦੇ ਤਾਂ ਖੱਖੜੀਆਂ ਕਰੇਲੇ, ਉਹ ਤਾਂ ਭਾਂਡੇ ਖਿੱਲਰ ਗਏ ਨਾ। ਉਹ ਤਾਂ ਬੀਬੀ ਜਗੀਰ ਕੌਰ ਇੱਧਰ ਨੂੰ ਗਏ ਤੇ ਸਰਜੀਤ ਸਿੰਘ ਰੱਖੜੇ ਹਰੀ ਉੱਧਰ ਨੂੰ ਗਏ, ਤੇ ਜਿਹੜੇ ਸਿਕੰਦਰ ਸਿੰਘ ਮਲੂਕੇ ਹਰੀ ਉਹ ਪਹਿਲਾਂ ਉੱਧਰ ਨੂੰ ਗਏ, ਹੁਣ ਫਿਰ ਉੱਧਰ ਨੂੰ ਆ ਗਏ। ਉੱਧਰ ਤਾਂ ਕਹਾਣੀ ਖਿੱਲਰ ਗਈ ਆ, ਉਹ ਤਾਂ ਹੁਣ ਉਹਨਾਂ ਦੇ ਬੇਰ ਤਾਂ ਇਕੱਠੇ ਨਹੀਂ ਹੋਣੇ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਖਲਾਰਾ ਇਹਨਾਂ 'ਚ ਵੀ ਤੁਸੀਂ ਦੇਖ ਲਿਓ। ਅੱਜ ਅੰਦਰ ਖਾਤੇ ਜਿੰਨਾ ਭਾਂਬੜ ਇਹਨਾਂ ਦੇ ਅੰਦਰ ਮੱਚਿਆ ਹੋਇਆ, ਸਿਰਫ ਸਰਕਾਰ ਕਰਕੇ ਇਹ ਇਕੱਠੇ ਚੱਲੀ ਜਾਂਦੇ ਨੇ। ਜਿੱਦਣ ਸਰਕਾਰ ਨਾ ਨਾ ਰਹੀ, ਬਹੁਤ ਸਾਰੇ ਜਾਣਕਾਰਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦਾ ਹਾਲ ਅਕਾਲੀ ਦਲ ਨਾਲੋਂ ਵੀ ਭੈੜਾ ਹੋਣਾ ਪੰਜਾਬ 'ਚ। ਪਹਿਲਾਂ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਦੀ ਕੁੜੱਤਣ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ, ਇੱਥੋਂ ਤੱਕ ਵੀ ਖਬਰਾਂ ਆਉਂਦੀਆਂ ਰਹਿੰਦੀਆਂ ਵੀ ਪਿਛਲੇ ਦਿਨੀ ਜਦੋਂ ਲੁਧਿਆਣਾ ਦੇ ਵਿੱਚ ਜਿਮਣੀ ਚੋਣ ਹੋ ਰਹੀ ਸੀ ਨਾ, ਉੱਥੇ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਦੀ ਬੜੀ ਖਟਕੀ ਹੈ, ਜਿਹਦੇ ਕਰਕੇ ਚੋਣਾਂ ਤੋਂ ਪ੍ਰਚਾਰ ਤੋਂ ਪੰਜ ਛੇ ਦਿਨ ਪਹਿਲਾਂ ਹੀ ਕੇਜਰੀਵਾਲ ਉਧਰ ਨੂੰ ਤੇ ਭਗਵੰਤ ਮਾਨ ਇੱਧਰ ਨੂੰ, ਦੋਵੇਂ ਹੀ ਲੁਧਿਆਣੇ ਜਾਣੋਂ ਬੰਦ ਕਰ ਗਏ ਸੀ। ਹੁਣ ਚਰਚਾ ਇਹ ਰਹੀ ਸੁਖਪਾਲ ਖਹਿਰਾ ਦੀ ਮੰਨੀਏ, ਖਹਿਰਾ ਕਹਿੰਦਾ ਵੇਖੋ, ਭਗਵੰਤ ਮਾਨ ਨੂੰ ਕਹਿੰਦੇ ਸੀ ਵੀ ਤੂੰ ਮੁੱਖ ਮੰਤਰੀ ਦਾ ਅਹੁਦਾ ਛੱਡ ਦੇ, ਤੈਨੂੰ ਰਾਜ ਸਭਾ ਦਾ ਮੈਂਬਰ ਬਣਾ ਦਿੰਦੇ ਆ, ਕਿਉਂਕਿ ਜਿਹਨੂੰ ਲੁਧਿਆਣੇ 'ਚ ਚੋਣ ਅਰਾ ਲੜਾ ਰਹੇ ਸੀ ਸੰਜੀਵ ਅਰੋੜੇ ਨੂੰ, ਉਹ ਪਹਿਲਾਂ ਰਾਜ ਸਭਾ ਦਾ ਐਮਪੀ ਹੈ। ਹੁਣ ਜਦੋਂ ਉਹਨੇ ਐਮਐਲਏ ਜਿੱਤ ਜਾਣਾ ਸੀ ਤਾਂ ਉਧਰ ਰਾਜ ਸਭਾ ਦੀ ਉਹਨੂੰ ਛੱਡਣੀ ਪਈ ਹੈ। ਤੇ ਕਹਿੰਦੇ ਸੀ ਭਗਵੰਤ ਮਾਨ ਸਾਹਿਬ ਤੈਨੂੰ ਭੇਜਦੇ ਆ ਪਾਰਲੀਮੈਂਟ 'ਚ, ਤੂੰ ਜਾ ਰਾਜ ਸਭਾ, ਤੇ ਇਹ ਜਿਹੜਾ ਮੁੱਖ ਮੰਤਰੀ ਦਾ ਅਹੁਦਾ ਇਹ ਕਿਸੇ ਹੋਰ ਨੂੰ ਦਈਏ, ਹੁਣ ਤੈਨੂੰ ਬਥੇਰਾ ਟਾਈਮ ਹੋ ਗਿਆ। ਤੇ ਸੁਖਪਾਲ ਖਹਿਰਾ ਦਾ ਇਹ ਦਾਅਵਾ ਹੈ, ਮੇਰਾ ਨਹੀਂ। ਉਹ ਕਹਿੰਦਾ ਵੀ ਫੇਰ ਉਹ ਵੀ ਸਿੱਧਾ ਹੋ ਗਿਆ। ਖਹਿਰਾ ਕਹਿੰਦਾ ਫੇਰ ਭਗਵੰਤ ਮਾਨ ਤੇ ਕੇਜਰੀਵਾਲ ਦੀ ਵਾਹਵਾ ਖੜਕੀ ਹੈ। ਤੇ ਫੇਰ ਕਹਿੰਦਾ ਭਗਵੰਤ ਮਾਨ ਨੇ ਇੱਥੋਂ ਤੱਕ ਕਹਿਤਾ ਇਹ ਵੀ ਫਿਰ ਮੈਂ ਅੱਡ ਹੋਊਂਗਾ। ਤੇ ਫਿਰ ਖਹਿਰਾ ਤੇ ਇੱਥੋਂ ਤੱਕ ਕਹਿੰਦਾ ਹੈ ਵੀ ਜਿਹੜਾ ਦੂਜੇ ਦਿਨ ਬਾਅਦ ਭਗਵੰਤ ਮਾਨ ਜਾ ਕੇ ਰਾਜਪਾਲ ਨੂੰ ਮਿਲਿਆ ਕੱਲਾ, ਗਵਰਨਰ ਨੂੰ, ਉਹ ਐਵੇਂ ਨਹੀਂ ਮਿਲਿਆ। ਉਹਨੂੰ ਇੱਕ ਖਦਸ਼ਾ ਪੈਦਾ ਹੋ ਗਿਆ ਸੀ ਵੀ ਮੈਨੂੰ ਹੁਣ ਲਾਹੁਣਗੇ ਤੇ ਮੇਰੀ ਤਾਂ ਹੋਰ ਲਾਹੁਣਗੇ। ਤੇ ਇਸ ਤੋਂ ਪਹਿਲਾਂ ਉਹ ਰਾਜਪਾਲ ਨੂੰ ਇਸ ਕਰਕੇ ਮਿਲਿਆ, ਇਹ ਚਰਚਾ ਹੈ ਵੀ ਉਹਨੇ ਕਿਹਾ ਵੀ ਐ ਕਰੋ, ਜੇ ਇਹ ਸਥਿਤੀ ਬਣਦੀ ਹੈ ਤਾਂ ਰਾਜਪਾਲ ਸਾਹਿਬ ਤੁਸੀਂ ਕੁਝ ਦਿਨ ਦੇ ਕੇ ਤਾਂ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਉੱਥੇ ਤੁਸੀਂ VOTING ਲਿਓ ਤੇ ਫਿਰ ਮੈਂ ਇਹਨਾਂ ਨੂੰ ਦੱਸੂਗਾ। ਹੁਣ ਇੱਕ ਗੱਲ ਤਾਂ ਭਾਈ ਪੱਕੀ ਹੈ, ਆਮ ਆਦਮੀ ਪਾਰਟੀ ਦਾ ਪੰਜਾਬ 'ਚ ਜਿੰਨਾ ਕੁ ਸਰਕਾਰ ਬਣੀ, ਵੋਟਾਂ ਪਈਆਂ, ਉਹ ਕੇਜਰੀਵਾਲ ਜਾਂ ਮਤਲਬ ਆਮ ਆਦਮੀ ਪਾਰਟੀ ਨੂੰ ਨਹੀਂ, ਉਹ ਭਗਵੰਤ ਮਾਨ ਦੇ ਮੂੰਹ ਨੂੰ ਪਈਆਂ ਸੀ ਉਦੋਂ। ਜਿਹੜਾ ਬੰਦਾ ਠੱਲੀ ਗਿਆ ਉਹ ਜਿੱਤ ਹੀ ਗਿਆ। ਅੱਜ ਭਾਵੇਂ ਭਗਵੰਤ ਮਾਨ ਵੀ ਕੱਖ ਨਹੀਂ ਕਰਕੇ ਵਿਖਾ ਸਕੇ ਤੇ ਲੋਕ ਮਾਨ ਸਾਹਿਬ ਤੋਂ ਵੀ ਪਿੱਛੇ ਹਟੇ ਨੇ, ਪਰ ਉਦੋਂ ਵੋਟਾਂ ਭਗਵੰਤ ਮਾਨ ਦੇ ਮੂੰਹ ਨੂੰ ਪਈਆਂ ਤੇ ਇਹ ਗੱਲ ਭਗਵੰਤ ਮਾਨ ਨੂੰ ਵੀ ਪਤਾ। ਸੋ ਇਸ ਸਭ ਕੁਝ ਦੇ ਉੱਪਰ ਤੁਸੀਂ ਕੀ ਸੋਚਦੇ ਹੋ? ਆਪਣਾ ਕਮੈਂਟ ਲਿਖਿਓ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।